ਦੋਸਤੋ, ਅੱਜ ਆਪਾਂ ਗੱਲ ਕਰਾਂਗੇ ਕਿ ਜਦੋਂ ਅਸੀਂ ਆਪਦਾ weight loss process ਸ਼ੁਰੂ ਕਰਦੇ ਹਾਂ ਤਾਂ ਸਾਡੇ ਮਨ ਦੇ ਵਿੱਚ ਬਹੁਤ ਸਾਰੇ ਸਵਾਲ ਪੈਦਾ ਹੁੰਦੇ ਨੇ। ਸਾਨੂੰ ਇਹ ਲੱਗਦਾ ਕਿ ਕਿਹੜੀਆਂ ਚੀਜ਼ਾਂ ਸਾਨੂੰ ਛੱਡਣੀਆਂ ਪੈਣਗੀਆਂ। ਉਸੇ ਤਰ੍ਹਾਂ ਆਪਾਂ ਗੱਲ ਕਰਦੇ ਹਾਂ ਅੱਜ ਮੂੰਗਫਲੀ ਬਾਰੇ। ਜਦੋਂ ਵੀ ਅਸੀਂ ਆਪਦਾ weight loss process ਸ਼ੁਰੂ ਕਰਦੇ ਹਾਂ, ਸਾਡੇ ਮਨ ਦੇ ਵਿੱਚ ਇਹ ਇੱਕ ਸਵਾਲ ਬਾਰ-ਬਾਰ ਪੈਦਾ ਹੁੰਦਾ ਕਿ ਅਗਰ ਅਸੀਂ ਮੂੰਗਫਲੀ ਖਾਵਾਂਗੇ, ਸਾਡਾ ਵਜ਼ਨ ਕਿਤੇ ਵਧ ਨਾ ਜਾਏ ਜਾਂ ਸਾਡਾ ਵਜ਼ਨ ਇੱਕ ਜਗ੍ਹਾ ਤੇ ਰੁਕ ਨਾ ਜਾਏ। ਸਭ ਤੋਂ ਪਹਿਲਾਂ ਸਾਨੂੰ ਇਹ ਜਾਣਕਾਰੀ ਹੋਣੀ ਚਾਹੀਦੀ ਆ ਕਿ ਜੋ ਵੀ ਅਸੀਂ ਚੀਜ਼ ਲੈਂਦੇ ਹਾਂ, ਅਗਰ ਅਸੀਂ ਉਹਨੂੰ ਸਹੀ ਮਾਤਰਾ ਤੇ ਪੂਰੀ ਸੀਮਤ ਮਾਤਰਾ ਵਿੱਚ ਲਵਾਂਗੇ ਤਾਂ ਸਾਨੂੰ ਕਦੇ ਕੋਈ ਵੀ ਨੁਕਸਾਨ ਨਹੀਂ ਕਰਦੀ। ਇਸੇ ਤਰ੍ਹਾਂ ਜਦੋਂ ਅਸੀਂ ਮੂੰਗਫਲੀ ਲੈਂਦੇ ਹਾਂ, ਇੱਕ ਸੌ ਗ੍ਰਾਮ ਮੂੰਗਫਲੀ ਦੇ ਵਿੱਚੋਂ ਸਾਨੂੰ ਇੱਕ ਸੌ ਛਿਆਹਠ ਕੈਲਰੀ ਮਿਲਦੀ ਆ। ਅਗਰ ਆਪਾਂ ਪੂਰੇ ਨਿਊਟ੍ਰੀਸ਼ਨ ਦੀ ਗੱਲ ਕਰੀਏ ਤਾਂ ਤੁਹਾਨੂੰ ਮੈਂ ਪੂਰਾ ਸਕਰੀਨ ਦੇ ਉੱਪਰ ਜਿਹੜਾ ਸਾਰਾ ਨਿਊਟ੍ਰੀਸ਼ਨ ਇਹਦਾ ਦੱਸ ਦਿੰਦਾ। ਤਾਂ ਇਹਦੇ ਵਿੱਚੋਂ ਸਾਨੂੰ ਸੌ ਗ੍ਰਾਮ ਦੇ ਵਿੱਚੋਂ ਸੱਤ ਪੁਆਇੰਟ ਅੱਠ ਗ੍ਰਾਮ ਸਾਨੂੰ ਮਿਲਦਾ ਇਹਦੇ ਵਿੱਚੋਂ ਪ੍ਰੋਟੀਨ, ਸਤਾਰਾਂ ਪੁਆਇੰਟ ਇੱਕ ਮਿਲੀਗ੍ਰਾਮ ਸਾਨੂੰ ਮਿਲ ਜਾਂਦਾ ਕੈਲਸ਼ੀਅਮ ਤੇ ਦੋ ਸੌ ਤਿੰਨ ਮਿਲੀਗ੍ਰਾਮ ਸਾਨੂੰ ਮਿਲਦਾ ਪੋਟਾਸ਼ੀਅਮ, ਉਣੰਜਾ ਪੁਆਇੰਟ ਤਿੰਨ ਮਿਲੀਗ੍ਰਾਮ ਸਾਨੂੰ ਮਿਲ ਜਾਂਦਾ ਮੈਗਨੀਸ਼ੀਅਮ, ਇੱਕ ਸੌ ਗਿਆਰਾਂ ਮਿਲੀਗ੍ਰਾਮ ਸਾਨੂੰ ਮਿਲਦਾ ਫਾਸਫੋਰਸ ਤੇ ਉਣਾਨਵੇਂ ਪੁਆਇੰਟ ਛੇ ਸਾਨੂੰ ਮਿਲੀਗ੍ਰਾਮ ਮਿਲ ਜਾਂਦਾ ਸੋਡੀਅਮ। ਤੇ ਉਸ ਤੋਂ ਬਾਅਦ ਅਗਰ ਆਪਾਂ ਕਾਰਬੋਹਾਈਡਰੇਟ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਉਹ ਚਾਰ ਪੁਆਇੰਟ ਤਿੰਨ ਗ੍ਰਾਮ ਸਾਨੂੰ ਕਾਰਬੋਹਾਈਡਰੇਟ ਮਿਲਦਾ ਹੈ ਤੇ ਦੋ ਪੁਆਇੰਟ ਛੇ ਗ੍ਰਾਮ ਸਾਨੂੰ ਫਾਈਬਰ ਮਿਲ ਜਾਂਦੀ ਹੈ ਤੇ ਜਿਹੜੀ ਇਹਦੇ ਵਿੱਚ ਫੈਟ ਹੁੰਦੀ ਆ ਉਹ ਚਾਲੀ ਪੁਆਇੰਟ ਸੱਤ ਮਿਲੀਗ੍ਰਾਮ ਜਿਹੜੀ ਸਾਨੂੰ ਮੂੰਗਫਲੀ ਦੇ ਵਿੱਚੋਂ ਫੈਟ ਮਿਲ ਜਾਂਦੀ ਹੈ। ਤਾਂ ਜਿਹੜੀ ਇਹ ਨਿਊਟ੍ਰੀਸ਼ਨ ਵੈਲਿਊ ਸਾਨੂੰ ਸੌ ਗ੍ਰਾਮ ਮੂੰਗਫਲੀ ਦੇ ਵਿੱਚੋਂ ਮਿਲਦੀ ਹੈ, ਅਗਰ ਅਸੀਂ ਜ਼ਿਆਦਾ ਖਾਵਾਂਗੇ ਤਾਂ ਸਾਡੀ ਕੈਲਰੀ ਵੱਧ ਜਾਊਗੀ ਤੇ ਜਿਹਦੇ ਨਾਲ ਸਾਡਾ ਵਜ਼ਨ ਵੀ ਵੱਧ ਸਕਦਾ।